ਨਾਂ ਸਾਬ ਦੇ ਜਥੇਦਾਰਾ ਤੋਂ ਦੇ ਲਈ ਜੋ ਵਿਧਿ ਵਿਵਧਾਨ ਬਣਾਉਣਾ ਹੈ ਉਹਦੇ ਸਵੰਧ ਦੇ ਵਿੱਚ 14 ਮੈਂਬਰੀ ਕਮੇਟੀ ਦੀ ਜੋ ਕਮੇਟੀ ਬਣਾਈ ਗਈ ਹੈ ਭਾਵੇਂ ਇੱਕ ਮੀਟਿੰਗ ਹੋਵੇ ਭਾਵੇਂ 10 ਮੀਟਿੰਗਾਂ ਹੋਣ ਉਹਦੇ ਵਿੱਚ ਇੱਕ ਚੰਗਾ ਜਿਹੜਾ ਵਿਧਿ ਵਿਵਧਾਨ ਕੱਢਿਆ ਜਾਏਗਾ ਤਾਂ ਕਿ ਕੋਈ ਬਦਨਾਮ ਸਾਬ ਦੀ ਕਮੇਟੀ ਜਾਂ ਹਜੂਰ ਸਾਹਿਬ ਦੀ ਕਮੇਟੀ ਬਣਾਉਂਦੇ ਆ ਜ਼ਰੂਰੀ ਨਹੀਂ ਕਿ ਉਹ ਸਾਨੂੰ ਬੁਲਾਉਂਦੇ ਤੇ ਪਰ ਅਸੀਂ ਫਿਰ ਵੀ ਸਭ ਨੂੰ ਸਤਿਕਾਰ ਦੇਣ ਦੇ ਲਈ ਭਾਵੇਂ ਦਿੱਲੀ ਕਮੇਟੀ ਹਰ ਨੂੰ ਸਤਿਕਾਰ ਦੇਣ ਦੇ ਲਈ ਹਰ ਇੱਕ ਦੇ ਵਿਚਾਰ ਲੈਣ ਦੇ ਦੇਖੋ 22 ਚਾਂਸਲਰ ਤੱਕ ਆਪਾਂ ਨੇ ਉਹਨਾਂ ਨੂੰ ਕਮੇਟੀ ਵਿੱਚ ਲਿਆ ਜਿੰਨੀਆਂ ਵੀ ਸੰਪਰਦਾਵਾਂ ਨਿਹੰਗ ਜਥੇਬੰਦੀਆਂ ਉਹਦਾ ਸਾਰਿਆਂ ਨੂੰ ਨਮਾਇੰਦਗੀ ਦਿੱਤੀ ਗਈ ਹੈ ਨਿੱਤੇ ਕਿਤੇ ਬਾਤ ਕਰਦਾ ਹੈ ਕਿ ਉਹ ਵੀ ਪ੍ਰਧਾਨ ਜੀ ਹੱਲ ਕਰ ਦੇਣਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਕੱਲ ਜਿਹੜੀ ਸ਼੍ਰੀ ਕਲਤਾ ਸਾਹਿਬ ਜੀ ਦੇ ਜੋ ਜਹੇਦਤ ਜਾਂ ਕਿਸਕਰ ਸਾਹਿਬ ਦੇ ਜਹੇਦਤ ਜਾਂ ਦੋਨੋਂ ਸਾਹਿਬ ਦੇ ਜਥੇਦਾਰਾਉਣ ਦੇ ਲਈ ਜੋ ਵਿਧੀ ਵਿਧਾਨ ਬਣਾਉਣਾ ਹੈ ਉਹਦੇ ਸਬੰਧ ਦੇ ਵਿੱਚ 14 ਮੈਂਬਰੀ ਕਮੇਟੀ ਦੀ ਜੋ ਕਮੇਟੀ ਬਣਾਈ ਗਈ ਹੈ ਉਹਦੇ ਵਿੱਚ ਹਰ ਨੂੰ ਸਦਕਾਰ ਦਿੱਤਾ ਗਿਆ ਨਿਹੰਗ ਜਥੇਵੰਦੀਆਂ ਉਹਨਾਂ ਦੇ ਸਾਰੇ ਮੈਂਬਰਾਂ ਨੂੰ ਇਸ ਤਰ੍ਹਾਂ ਦੂਜੇ ਦੰਦਨੀ ਟਕਸਾਲ ਐ ਔਰ ਸੰਤ ਸਮਾਜ ਨੂੰ ਕਾਰਜ ਸੇਵਾ ਵਾਲੇ ਸੰਤਾਂ ਮਹਾਪੁਰਚਾਂ ਨੂੰ ਔਰ ਸਾਡੇ ਬੁੱਧੀਜੀਵੀ ਤੇ ਜਿਹੜੇ ਸਾਡੇ ਬਹੁਤ ਵੱਡੇ ਕੰਮ ਸਿੱਖ ਧਰਮ ਦੇ ਕਰਦੇ ਆ ਭਾਵੇਂ ਉਹ ਫੌਨ ਕੰਟਰੀਆਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਵੀ ਵਿੱਚ ਪਾਇਆ ਗਿਆ ਤਾਂ ਕਿ ਵਿਚਾਰ ਚਰਚਾ ਕਰਕੇ ਭਾਵੇਂ ਇੱਕ ਮੀਟਿੰਗ ਹੋਵੇ ਭਾਵੇਂ 10 ਮੀਟਿੰਗਾਂ ਹੋਣ ਉਹਦੇ ਵਿੱਚ ਇੱਕ ਚੰਗਾ ਜਿਹੜਾ ਵਿਧਿ ਵਿਵਧਾਨ ਕੱਢਿਆ ਜਾਏਗਾ ਤਾਂ ਕਿ ਕੋਈ ਅੱਗੇ ਤੋਂ ਫਿਊਚਰ ਤੋਂ ਕੋਈ ਕੋਈ ਵੀ ਕਿਤੇ ਕੰਟਰੋਵਰਸੀ ਨਾ ਆਵੇ ਤੇ ਜਦੋਂ ਵਿਧਿ ਵਿਵਧਾਨ ਬਣ ਜਾਏਗਾ ਫਿਰ ਹਰ ਕੰਮ ਜਿਹੜਾ ਉਹ ਵਿਧਿ ਵਿਵਧਾਨ ਦੇ ਹਿਸਾਬ ਦੇ ਨਾਲ ਜਿਹੜਾ ਸ਼ੂਮਣੇ ਕਮੇਟੀ ਕਰੇਗੀ ਤੇ ਮੈਨੂੰ ਆਸ ਹੈ ਕਿ ਇਹਦੇ ਚੰਗੇ ਰਿਜ਼ਲਟ ਚੰਗੇ ਸਿੱਟੇ ਤੇ ਅੱਗੇ ਤੋਂ ਜਿਹੜਾ ਗੁਰੂ ਮੇਰ ਕਰੇ ਤੇ ਹਰ ਇੱਕ ਦਾ ਸਤਕਾਰ ਹੋਏਗਾ ਅੱਹ ਦਿੱਲੀ ਕਮੇਟੀ ਦੇ ਜਿਹੜਾ ਕਿ ਪ੍ਰਧਾਨ ਨੇ ਉਹਨਾਂ ਵੱਲੋਂ ਇਤਰਾਜ਼ ਪਾਇਆ ਗਿਆ ਤੇ ਕੋਈ ਸਾਨੂੰ ਨਹੀਂ ਪੁੱਛਿਆ ਗਿਆ ਜਾਂ ਪਟਨਾ ਸਾਹਿਬ ਦੀ ਕਮੇਟੀ ਨੂੰ ਨਾਮ ਨਹੀਂ ਲਿਆ ਸ਼ਾਮਲ ਨਹੀਂ ਕੀਤਾ ਸ਼੍ਰੀ ਗੁਰੂ ਸਿੰਘ ਸਵਾ ਬ੍ਰੇਡਗ ਮੈਟਰੀ ਅਮਾਤਮ ਦੇਖੋ ਕਿ ਇਹਦੇ ਲਈ ਸ਼੍ਰੋਣੀ ਕਮੇਟੀ ਸਿੱਖਾਂ ਦੀ ਮਿਨੀ ਪਾਰਟਮੈਂਟ ਹੈ ਤੇ ਇਹਦੇ ਵਿੱਚ ਅਸੀਂ ਹਰ ਸੰਪਰਦਾ ਨੂੰ ਪਾਇਆ ਤੇ ਜਿਸ ਸੰਪਰਦਾ ਦੇ ਜਦੋਂ ਵੀ ਕੋਈ ਪਟਨਾ ਸਾਹਿਬ ਦੀ ਕਮੇਟੀ ਜਾਂ ਹਜੂਰ ਸਾਹਿਬ ਦੀ ਕਮੇਟੀ ਬਣਾਉਂਦੇ ਆ ਜ਼ਰੂਰੀ ਨਹੀਂ ਕਿ ਉਹ ਸਾਨੂੰ ਬੁਲਾਉਂਦੇ ਤੇ ਪਰ ਅਸੀਂ ਫਿਰ ਵੀ ਸਭ ਨੂੰ ਸਤਿਕਾਰ ਦੇਣ ਦੇ ਲਈ ਭਾਵੇਂ ਦਿੱਲੀ ਕਮੇਟੀ ਹਰ ਨੂੰ ਸਤਿਕਾਰ ਦੇਣ ਦੇ ਲਈ ਹਰ ਇੱਕ ਦੇ ਵਿਚਾਰ ਲੈਣ ਦੇ ਦੇਖੋ 22 ਚਾਂਸਲਰ ਤੱਕ ਆਪਾਂ ਨੇ ਉਹਨਾਂ ਨੂੰ ਕਮੇਟੀ ਵਿੱਚ ਲਿਆ ਜਿਹੜੇ ਵੀ ਪੰਥਕ ਦਰਦੀ ਹੈ ਜਿਹੜੇ ਪੰਥਕ ਸੋਚ ਰੱਖਦੇ ਆ ਜਿਹੜੇ ਹਮੇਸ਼ਾ ਪੰਥ ਦੀਆਂ ਸਿਧਾਂਤਾਂ ਤੇ ਪਹਿਰਾ ਦਿੰਦੇ ਆ ਜਿਤਨੀਆਂ ਵੀ ਸੰਪਰਦਾਵਾਂ ਨਿਹੰਗ ਜਥੇਬੰਦੀਆਂ ਉਹਦਾ ਸਾਰਿਆਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ ਨਿੱਤੇ ਕਿਤੇ ਬਾਤ ਕਰ ਰਹੀ ਕਿ ਉਹ ਵੀ ਪ੍ਰਧਾਨ ਜੀ ਹੱਲ ਕਰ ਦੇਣਗੇ